ਰਾਗ ਸੂਹੀ ਵਿੱਚ ਚੌਥੇ ਗੁਰੂ ਜੀ ਨੇ ਵੀ ਜ਼ਿਕਰ ਕੀਤਾ ਹੈ, ਬਹਿ ਪੱਤੀ ਆਪ ਬਚਾਈਆਂ ਬਲਰਾਮ ਜੀਓ। ਆਜ਼ਾਦੀ ਦੇ ਘੋਲ ਦੌਰਾਨ ਬਾਬਾ ਰਾਮ Singh ਨਾਮਧਾਰੀ ਕੂਕੇ ਵੱਲੋਂ ਚਲਾਈ ਅੰਗਰੇਜ਼ਾਂ ਦੇ ਬਾਈਕਾਟ ਦੀ ਲਹਿਰ ਵਿੱਚ ਵੇ ਦੇਖੀਂ ਭਾਈ ਡਾਕ ਵਾਲਿਆ, ਮੇਰੇ ਢੋਲ ਦੀ ਚਿੱਠੀ ਹੈ ਕੋਈ ਆਈ। ਤੇਜਾ ਸਿੰਘ ਤਿਲਕ ਦਾਨਗੜ੍ਹ ਦਾ ਇੱਕ ਨਿਬੰਧ ਹੈ, ਚਿੱਠੀਆਂ ਪਾਉਣੀਆਂ ਭੁੱਲ ਗਏ। ਸਰਵਣ ਕਰੋ ਜੀ। ਜਿਉਂ-ਜਿਉਂ ਸਮਾਂ ਬਦਲਦਾ ਜਾ ਰਿਹਾ ਹੈ, ਅਨੇਕਾਂ ਹੋਰ ਗੱਲਾਂ ਦੇ ਨਾਲ ਨਾਲ ਚਿੱਠੀਆਂ ਪਾਉਣ ਲਿਖਣ ਦਾ ਰਿਵਾਜ ਵੀ ਲਗਭਗ ਅਲੋਪ ਹੋਣ ਦੇ ਕੰਢੇ ਪਹੁੰਚ ਗਿਆ ਹੈ। ਪਿਛਲੇ 2.5 ਕੁ ਦਹਾਕਿਆਂ ਵਿੱਚ ਆਈਆਂ ਸੰਚਾਰ ਤਬਦੀਲੀਆਂ ਨੇ ਸਿਖਰਾਂ 'ਤੇ ਖਲੋਤੀ ਚਿੱਠੀ ਦੀ ਅਹਿਮੀਅਤ ਸਿਫਰ ਕਰਕੇ ਧਰ ਦਿੱਤੀ ਹੈ। ਇਸ ਦੇ ਨਾਲ ਹੀ ਜੁੜੇ ਹੋਏ ਅਨੇਕਾਂ ਹੋਰ ਕਾਰਜ ਵੀ ਲੁਪਤ ਹੁੰਦੇ ਜਾ ਰਹੇ ਹਨ। ਚਿੱਠੀ ਦਾ ਜਨਮ ਤਾਂ ਮਨੁੱਖ ਦੇ ਹੋਂਦ 'ਚ ਆਉਣ ਸਮੇਂ ਤੋਂ ਹੀ ਹੈ। ਪਹਿਲਾਂ ਲੋਕ ਜਦੋਂ ਲਿਪੀ ਨਹੀਂ ਸੀ ਤਾਂ ਗੰਢ ਲਿਪੀ, ਜਾਣੀ ਕਿ ਧਾਗੇ ਨਾਲ ਕੱਪੜੇ ਆਦਿ ਦੇ ਗੰਢਾਂ ਦੇ ਕੇ ਇਹ ਕੰਮ ਕਰਦੇ ਸਨ। ਲਿਪੀ ਦੀ ਈਜਾਦ ਹੋਣ 'ਤੇ ਇਹ ਅਸਲੀ ਰੂਪ ਵਿੱਚ ਹੋਂਦ ਵਿੱਚ ਆਈ। ਚਿੱਠੀ, ਚੀਰਾ, ਪੱਤਰ, ਪੱਤਰੀ, ਖਤ, letter ਆਦਿ ਨਾਂ ਸਾਡੀ ਵਰਤੋਂ 'ਚ ਆਉਣ ਵਾਲੀਆਂ ਬੋਲੀਆਂ 'ਚ ਸਮਝੇ ਜਾਣ ਵਾਲੇ ਸਮਾਨਾਰਥਕ ਸ਼ਬਦ ਹਨ। ਮੁੱਢਲੇ ਦੌਰ ਵਿੱਚ ਇਹ ਬੜਾ ਪਿਆਰਾ ਅਤੇ ਰੋਮਾਂਟਿਕ ਸ਼ਬਦ ਸੀ, ਕਿਉਂਕਿ ਚਿੱਠੀ ਖੁਸ਼ੀ ਦੀ ਸੂਚਨਾ ਵਜੋਂ ਹੀ ਆਉਂਦੀ ਸੀ। ਫਿਰ ਇਹ ਦੁੱਖ ਭਰੀ ਖਬਰ ਵੀ ਲੈ ਕੇ ਆਉਣ ਲੱਗ ਪਈ ਅਤੇ ਕਈ ਵਾਰ ਲੋਕ ਚਿੱਠੀ ਦਾ ਨਾਂ ਸੁਣ ਕੇ ਤ੍ਰਭਕ ਜਾਣ ਲੱਗ ਪਏ। ਇਸ ਪ੍ਰਕਾਰ ਦੀ ਚਿੱਠੀ ਦੀ ਨੁੱਕਰ ਪਾੜ ਦਿੱਤੀ ਜਾਂਦੀ ਸੀ। ਗੁਰਬਾਣੀ ਵਿੱਚ ਆਉਂਦਾ ਹੈ, ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਨਾ ਭਾਈ। ਛਪੇ ਹੋਏ ਭੋਗ ਦੇ ਕਾਰਡ ਕਾਲੀ ਪੱਟੀ 'ਤੇ ਕਾਲੇ ਅੱਖਰਾਂ 'ਚ ਲਿਖੇ ਜਾਣ ਲੱਗੇ। ਲੜਾਈ ਆਦਿ ਸਮੇਂ ਫੌਜੀਆਂ ਦੇ ਘਰ ਤਾਰ ਹਮੇਸ਼ਾ ਮਨਹੂਸ ਖਬਰ ਦਾ ਸੰਕੇਤ ਮੰਨੀ ਜਾਂਦੀ ਸੀ। ਸ਼ੁਰੂ ਦੇ ਦੌਰ ਵਿੱਚ ਚਿੱਠੀ ਪਹੁੰਚਾਉਣ ਦਾ ਕੰਮ ਪਿੰਡਾਂ ਦੇ ਨਾਈ, ਰਾਜੇ ਜਾਂ ਕੋਈ ਹੋਰ ਪਰਿਵਾਰਕ ਮੈਂਬਰ ਕਰਦੇ ਸਨ। ਲੋਕ ਗੀਤ ਦੀ ਲਾਈਨ ਹੈ, ਚਿੱਠੀ ਮੇਰੇ ਢੋਲ ਨੂੰ ਪਹੁੰਚਾਈ ਵੇ ਕਬੂਤਰਾ। ਕਬੂਤਰਾਂ ਰਾਹੀਂ ਚਿੱਠੀ ਭੇਜੇ ਜਾਣ ਦੀ ਗੱਲ ਵੀ ਕਰਦੇ ਹਨ। ਅੰਗਰੇਜ਼ਾਂ ਦੇ ਆਉਣ ਨਾਲ ਡਾਕਖਾਨੇ ਖੁੱਲ੍ਹੇ, ਜੋ ਹੁਣ ਕੰਪਿਊਟਰਾਈਜ਼ਡ ਤੱਕ ਹੋ ਚੁੱਕੇ ਹਨ। ਆਜ਼ਾਦੀ ਦੇ ਘੋਲ ਦੌਰਾਨ ਬਾਬਾ ਰਾਮ Singh ਨਾਮਧਾਰੀ ਕੂਕੇ ਵੱਲੋਂ ਚਲਾਈ ਅੰਗਰੇਜ਼ਾਂ ਦੇ ਬਾਈਕਾਟ ਦੀ ਲਹਿਰ ਵਿੱਚ ਉਹਨਾਂ ਨੇ ਆਪਣਾ ਨਿੱਜੀ ਅਤੇ ਹੱਥੋਂ ਹੱਥੀਂ ਡਾਕ ਦਾ ਪ੍ਰਬੰਧ ਚਲਾਇਆ ਸੀ। ਹੁਣ ਵੀ ਪ੍ਰਾਈਵੇਟ ਕੋਰੀਅਰ ਸੇਵਾ ਚੱਲ ਪਈ ਹੈ। ਆਪਾਂ ਗੱਲ ਚਿੱਠੀ ਦੇ ਸੰਬੰਧ 'ਚ ਕਰਨੀ ਹੈ। ਇਹ ਕਈ ਪ੍ਰਕਾਰ ਦੀਆਂ ਹੁੰਦੀਆਂ। ਫੌਜੀਆਂ ਅਤੇ ਨੌਕਰਾਂ ਦੀਆਂ ਚਿੱਠੀਆਂ ਸੁੱਖ ਸਾਂਦ ਦੀਆਂ ਹੀ ਵਧੇਰੇ ਦੀਆਂ ਹੁੰਦੀਆਂ। ਫੌਜਣਾਂ ਅਤੇ ਨਵੀਆਂ ਵਿਆਹੁੰਦੜਾਂ ਬਹੁਤਾ ਕਰਕੇ ਆਪ ਪੜ੍ਹੀਆਂ ਨਾ ਹੁੰਦੀਆਂ, ਉਹ ਪੜ੍ਹਾਕੂ ਮੁੰਡੇ ਕੁੜੀਆਂ ਨੂੰ ਕੋਲ ਬਿਠਾ ਕੇ ਲਿਖਵਾ ਕੇ ਪਾਉਂਦੀਆਂ। ਕਈ ਤਾਂ ਬੜੇ ਪਿਆਰੇ ਸ਼ੇਅਰ ਆਦਿ ਵੀ ਦਰਜ ਕਰਵਾਉਂਦੀਆਂ। ਉਹ ਚਿੱਠੀ ਦੇ ਜਵਾਬ ਵੀ ਬੜੀ ਬੇਸਬਰੀ ਨਾਲ ਉਡੀਕਦੀਆਂ। ਚਿੱਠੀ ਬਾਰੇ ਇੱਕ ਦੋ ਲੋਕ ਗੀਤਾਂ ਦੇ ਬੋਲ ਮੱਲੋ ਮੱਲੀ ਸਾਂਝੇ ਕਰਨ ਨੂੰ ਚਾਹ ਰਹੇ ਹਨ। ਵੇ ਦੇਖੀਂ ਭਾਈ ਡਾਕ ਵਾਲਿਆ, ਮੇਰੇ ਢੋਲ ਦੀ ਚਿੱਠੀ ਹੈ ਕੋਈ ਆਈ, ਅਤੇ ਚਿੱਠੀਆਂ ਦਾ ਰੁੱਗ ਆ ਗਿਆ, ਛੁੱਟੀ ਆਉਣ ਦੀ ਚਿੱਠੀ ਨਾ ਕੋਈ ਪਾਈ।
ਜੇ ਕਈ ਦਿਨ ਚਿੱਠੀ ਨਾ ਆਉਂਦੀ ਤਾਂ ਕਿਹਾ ਜਾਂਦਾ, ਸਾਨੂੰ ਦੱਸ ਨਾ ਗਿਆ ਸਰਨਾਮਾ, ਦੱਸ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਪੁਰਾਣੇ ਸਮਿਆਂ ਤੋਂ ਚੱਲੀ ਆ ਰਹੀ ਪਰੰਪਰਾ ਅਨੁਸਾਰ ਇੱਕ ਰੀਤ ਸਾਹੇ ਚਿੱਠੀ ਲਿਖਣ ਦੀ ਹੁੰਦੀ ਹੈ। ਬੜੇ ਹਲਦੀ ਕੇਸਰ ਲਾ ਕੇ, ਧਾਰਮਿਕ ਚਿੰਨ੍ਹ ਬਣਾ ਕੇ ਲੜਕੀ ਵਾਲਿਆਂ ਵੱਲੋਂ ਵਿਆਹ ਲਈ ਦਿੱਤਾ ਜਾਣ ਵਾਲਾ ਸੱਦਾ ਪੱਤਰ ਸ਼ਗਨਾਂ ਨਾਲ ਲਿਖਤੀ ਰੂਪ ਵਿੱਚ ਭੇਜਿਆ ਜਾਂਦਾ ਹੈ। ਇਸ ਬਾਰੇ ਰਾਗ ਸੂਹੀ ਵਿੱਚ ਚੌਥੇ ਗੁਰੂ ਜੀ ਨੇ ਵੀ ਜ਼ਿਕਰ ਕੀਤਾ ਹੈ, ਬਹਿ ਪੱਤੀ ਆਪ ਬਚਾਈਆਂ ਬਲਰਾਮ ਜੀਓ। ਇਵੇਂ ਹੀ ਰੱਬ ਵੱਲੋਂ ਆਏ ਮੌਤ ਦੇ ਸੱਦੇ ਨੂੰ ਵੀ ਚਿੱਠੀ ਕਿਹਾ ਗਿਆ ਹੈ, ਜਿਵੇਂ ਆਪਾਂ ਦੱਸਿਆ, ਜੇਹਾ ਚੀਰੀ ਲਿਖਿਆ ਤੇਹੇ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਹੇ। ਸਰਕਾਰ ਵੱਲੋਂ ਨੌਕਰੀ 'ਤੇ ਬੁਲਾਉਣ ਦਾ ਸੱਦਾ ਇੱਕ ਖੁਸ਼ੀ ਭਰੀ ਚਿੱਠੀ ਰਾਹੀਂ ਆਉਂਦਾ ਰਿਹਾ ਹੈ। ਵਿਦੇਸ਼ ਜਾਣ ਵਾਲਿਆਂ ਨੂੰ ਵੀਜ਼ਾ ਵੀ ਪਾਸਪੋਰਟਾਂ 'ਤੇ ਲੱਗ ਕੇ ਚਿੱਠੀ ਰਾਹੀਂ ਪ੍ਰਾਪਤ ਹੁੰਦਾ ਹੈ। ਅਜਿਹੇ ਸਮੇਂ ਚਿੱਠੀ ਰਸਾਇਣ ਯਾਨੀ ਕਿ ਡਾਕੀਏ ਨੂੰ ਵੀ ਖੁਸ਼ ਕੀਤੇ ਜਾਣ ਦਾ ਰਿਵਾਜ ਹੈ। ਰਾਜਸੀ ਤਾਣੇ ਬਾਣੇ ਵਿੱਚ ਕਿਸੇ ਕੰਮ ਲਈ MLA ਜਾਂ ਹੋਰ ਜਾਣਕਾਰ ਤੋਂ ਕਿਸੇ ਮੰਤਰੀ ਦੇ ਨਾਂ ਲਈ ਜਾਣ ਵਾਲੀ ਚਿੱਠੀ ਨੂੰ ਸਿਫਾਰਸ਼ੀ ਚਿੱਠੀ ਕਿਹਾ ਜਾਂਦਾ ਹੈ। ਬੜੀ ਮੁਸ਼ਕਿਲ ਨਾਲ ਪ੍ਰਾਪਤ ਕੀਤੀ ਇਹ ਮੁੱਲਵਾਨ ਚਿੱਠੀ ਪਹੁੰਚਾਈ ਵੀ ਮਸਾਂ ਹੀ ਜਾਂਦੀ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਰਾਜੇ ਰਾਣੇ, ਕੈਦ ਹੋਏ ਬਾਗੀ, ਗੱਦੀਆਂ ਲੱਥੇ ਵਜ਼ੀਰ ਜਾਂ ਭਾਰਤ ਦੇ ਅੰਗਰੇਜ਼ੀ ਰੈਜ਼ੀਡੈਂਟਾਂ ਅਧੀਨ ਸਮੇਂ-ਸਮੇਂ ਲਿਖੀਆਂ ਖੁਫੀਆ ਚਿੱਠੀਆਂ ਪਿੱਛੋਂ ਇਤਿਹਾਸਕ ਗਵਾਹੀਆਂ ਦੇ ਪ੍ਰਮਾਣ ਵਜੋਂ ਪੁਸਤਕਾਂ ਦੇ ਕੀਮਤੀ ਸਫ਼ੇ ਬਣੀਆਂ। ਦੇਵ ਥਰੀਕਿਆਂ ਵਾਲੇ ਗੀਤਕਾਰ ਦਾ ਕੁਲਦੀਪ ਮਾਣਕ ਦੀ ਆਵਾਜ਼ 'ਚ ਗਾਇਆ ਗੀਤ ਤਾਂ ਜਿਵੇਂ ਲਿਖਿਆ ਹੀ ਚਿੱਠੀ ਬਾਰੇ ਗਿਆ ਹੋਇਆ, ਭਾਵੇਂ ਉਹ ਸਾਹਿਬਾਂ ਦੇ ਮੂੰਹੋਂ ਕਹਾਇਆ ਗਿਆ ਹੈ। ਉਸ ਦੇ ਕੁਝ ਬੋਲ: ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮਿਰਜ਼ੇ ਨੂੰ ਪਾਈਆਂ, ਮਿਰਜ਼ੇ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ। ਚਿੱਠੀ ਭਾਵੇਂ ਨਾ ਜ਼ਬਾਨ ਵਿੱਚੋਂ ਬੋਲਦੀ, ਲੱਖਾਂ ਕੋਹਾਂ 'ਤੇ ਜਾ ਕੇ ਵੀ ਦੁੱਖ ਫੋਲਦੀ। ਚਿੱਠੀ ਵਾਲੀ ਗੱਲਬਾਤ ਹੁੰਦੀ ਅੱਧੀ ਮੁਲਾਕਾਤ, ਪੜ੍ਹ ਚਿੱਠੀ ਤਾਈਂ ਮੁੱਕਣ ਜੁਦਾਈਆਂ। ਅਤੇ ਇਵੇਂ ਹੀ ਇੱਕ ਹੋਰ ਪਿਆਰੇ ਗੀਤ ਦੀਆਂ ਸੁਰਿੰਦਰ ਕੌਰ ਜਾਂ ਨਰਿੰਦਰ ਬੀਬਾ ਦੀ ਆਵਾਜ਼ 'ਚ ਇਹ ਲਾਈਨਾਂ: ਜੇ ਤੂੰ ਆਪ ਨਹੀਂ ਸੀ ਆਉਣਾ, ਫੋਕਾ ਲਾਰਾ ਨਹੀਂ ਸੀ ਲਾਉਣਾ, ਕੋਈ ਚਿੱਠੀ ਚੀਰਾ ਹੀ ਤੂੰ ਦਿੰਦਾ ਪਾ, ਮਾਹੀ ਵੇ ਲੈ ਕੇ ਛੁੱਟੀਆਂ ਮਹੀਨੇ ਦੀਆਂ। ਚਿੱਠੀਆਂ ਨਾਲ ਪਿਛਲੀ ਸਦੀ ਦੇ ਹਰ punjabi ਜਾਂ ਕਹੀਏ ਕਿਸੇ ਵੀ ਮਨੁੱਖ ਦੀਆਂ ਕਿੰਨੀਆਂ ਹੀ ਅਭੁੱਲ ਯਾਦਾਂ ਜੁੜੀਆਂ ਰਹੀਆਂ ਹਨ। ਜਿੱਥੇ ਚਿੱਠੀ ਲਿਖਣਾ ਹਰੇਕ ਹਾਰੀ ਸਾਰੀ ਦਾ ਕੰਮ ਨਹੀਂ ਹੈ, ਇਸ ਲਈ ਵੀ ਕਲਾਮਈ ਹੁਨਰ ਦੀ ਵਰਤੋਂ ਸਿੱਖਣ ਦੀ ਲੋੜ ਰਹੀ ਹੈ। ਇਸੇ ਲਈ ਇਹ ਸਕੂਲੀ ਪੜ੍ਹਾਈ ਵਿੱਚ ਵੀ ਅੰਗ ਬਣਿਆ ਹੋਇਆ ਹੈ। ਜਿਵੇਂ ਉੱਪਰ ਜ਼ਿਕਰ ਆਇਆ ਹੈ, ਕਈ ਅਜਿਹੀਆਂ ਘਟਨਾਵਾਂ ਦਾ ਪਤਾ ਲੱਗਦਾ ਹੈ ਕਿ ਕੁਝ ਲੋਕ ਹਰ ਰੋਜ਼ ਇੱਕ ਚਿੱਠੀ ਆਪਣੇ ਪਿਆਰੇ ਨੂੰ ਲਿਖਦੇ ਰਹੇ ਹਨ। ਕਈ ਲੋਕਾਂ ਨੇ ਕਈ ਕਈ ਸੌ ਸਫ਼ਿਆਂ ਦੀਆਂ ਲੰਮੀਆਂ ਚਿੱਠੀਆਂ ਲਿਖਣ ਦਾ ਰਿਕਾਰਡ ਬਣਾਇਆ ਹੋਇਆ ਹੈ।
Punjabi ਸਾਹਿਤ ਵਿੱਚ ਵੀ ਚਿੱਠੀਆਂ ਦਾ ਵਿਸ਼ੇਸ਼ ਥਾਂ ਹੈ। ਨਾਨਕ Singh ਦਾ ਇੱਕ ਪ੍ਰਸਿੱਧ ਨਾਵਲ ਸੁਮਨ ਕਾਂਤਾ ਸਾਰੇ ਹੀ ਚਿੱਠੀਆਂ ਵਿੱਚ ਲਿਖਿਆ ਹੋਇਆ ਹੈ। ਇਵੇਂ ਹੀ ਉਹਨਾਂ ਦੀ ਇੱਕ ਪੁਸਤਕ ਨਾਨਕ Singh ਦੇ ਚੋਣਵੇਂ ਖਤ ਵੀ ਹੈ। ਹੁਣ ਵੀ ਮਾਸਕ ਪੱਤਰ ਰੂਪਾਂਤਰ ਵਿੱਚ ਨਿਰੰਤਰ ਛਪ ਰਹੇ ਡਾਕਟਰ ਪੂਰਨ Singh ਯੂਕੇ ਦਾ ਸਾਰਾ ਦਰਸ਼ਨ ਚਿੱਠੀਆਂ ਦੇ ਮਾਧਿਅਮ ਰਾਹੀਂ ਹੀ ਪ੍ਰਗਟ ਕੀਤਾ ਜਾ ਰਿਹਾ ਹੈ। ਉਰਦੂ ਸਾਹਿਤ ਵਿੱਚ ਇਬਨ ਬਤੂਤਾ ਕੇ ਖਤੋ ਖਿਤਾਬਤ ਸਮੇਤ ਕਈ ਪੁਸਤਕਾਂ ਮਿਲਦੀਆਂ ਹਨ। ਜਵਾਹਰ ਲਾਲ ਨਹਿਰੂ ਦੀ ਆਪਣੀ ਧੀ ਇੰਦਰਾ ਨੂੰ ਲਿਖੀਆਂ ਚਿੱਠੀਆਂ ਦੀ ਕਿਤਾਬ ਭਾਰਤ ਦੀਆਂ ਸਭ ਭਾਸ਼ਾਵਾਂ ਵਿੱਚ ਛਪ ਚੁੱਕੀ ਹੈ। Punjabi ਦੇ ਪ੍ਰਸਿੱਧ ਦੇਸ਼ ਭਗਤ Sikh ਵਿਦਵਾਨ ਦਾਰਸ਼ਨਿਕ ਭਾਈ ਰਣਧੀਰ Singh ਨਾਰੰਗਵਾਲ ਦੀ ਪੁਸਤਕ ਜੇਲ੍ਹ ਚਿੱਠੀਆਂ ਇਤਿਹਾਸਕ ਹਵਾਲਿਆਂ ਭਰੀ ਰਚਨਾ ਹੈ। ਆਧੁਨਿਕ punjabi ਆਲੋਚਕ ਡਾਕਟਰ ਤੇਜਵੰਤ Singh ਮਾਨ ਦੀਆਂ ਆਲੋਚਨਾ ਪੁਸਤਕਾਂ ਡਾਕਖਾਨਾ ਖਾਸ ਅਤੇ ਕਾਗਜ਼ ਕੀਮ ਨਾ ਪਾਈ ਵੀ ਚਿੱਠੀਆਂ ਦੀਆਂ ਹੀ ਦਸਤਾਵੇਜ਼ੀ ਰਚਨਾਵਾਂ ਹਨ। ਚਿੱਠੀਆਂ ਰੌਚਕ ਅਤੇ ਮਧੁਰ ਭਾਸ਼ਾ ਵਿੱਚ ਹੋਣ ਕਰਕੇ ਵਧੇਰੇ ਪੜ੍ਹੀਆਂ ਅਤੇ ਸਤਿਕਾਰੀਆਂ ਜਾਂਦੀਆਂ ਹਨ। ਆਪਣੇ ਗੁਣਾਂ ਕਰਕੇ ਚਿੱਠੀ ਸਾਹਿਤ ਬਹੁਤ ਹਰਮਨ ਪਿਆਰਾ ਸਾਹਿਤ ਹੈ। ਚਿੱਠੀ ਆਪਸੀ ਗੱਲਬਾਤ ਲਈ ਦੂਰ ਦੁਰਾਡੇ ਬੈਠਿਆਂ ਨਾਲ ਮੇਲ ਜੋਲ ਦਾ ਸਾਧਨ ਬਣਿਆ। ਸਮੱਸਿਆਵਾਂ ਦੇ ਹੱਲ ਲਈ ਵੀ ਚਿੱਠੀ ਇੱਕ ਮੁੱਢਲੇ ਸਾਧਨ ਵਜੋਂ ਕੰਮ ਕਰਦੀ ਰਹੀ ਹੈ। ਗੁਰਬਾਣੀ ਇਸ ਦੀ ਗਵਾਹੀ ਭਰਦੀ ਹੈ ਕਿ ਜਦੋਂ ਕਿਸੇ ਨਾਲ ਕੋਈ ਮਸਲਾ ਖੜ੍ਹਾ ਹੋ ਜਾਵੇ ਤਾਂ ਪ੍ਰਥਮੇ ਮਤਾ ਪੱਤਰੀ ਪਹੁੰਚਾਵੋ, ਦੁਤੀਏ ਮਤਾ ਮਾਨੁਖ ਠਹਿਰਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ Singh ਜੀ ਨੇ ਮੁਗਲ ਬਾਦਸ਼ਾਹ ਨੂੰ ਦੋ ਚਿੱਠੀਆਂ ਲਿਖੀਆਂ ਜੋ ਪੂਰਨ ਪਰਮਾਣਿਕ ਅਤੇ ਚੜ੍ਹਦੀ ਕਲਾ ਦਾ ਪ੍ਰਤੀਕ ਹਨ। ਪਹਿਲੀ ਚਿੱਠੀ ਫਤਿਹਨਾਮਾ ਹੈ ਅਤੇ ਦੂਸਰੀ ਜ਼ਫਰਨਾਮਾ ਹੈ, ਜੋ ਮਾਲਵੇ ਦੇ ਇਲਾਕੇ ਦੀਨਾ ਕਾਂਗੜ ਬੈਠ ਕੇ ਲਿਖੀ ਅਤੇ ਭਾਈ ਦਇਆ Singh ਅਤੇ ਧਰਮ Singh ਰਾਹੀਂ ਦਿੱਲੀ ਬਾਦਸ਼ਾਹ ਔਰੰਗਜ਼ੇਬ ਤੱਕ ਪਹੁੰਚਾਈ ਗਈ। ਉਸ ਨੂੰ ਪੜ੍ਹ ਸੁਣ ਕੇ, ਜੋ ਫਾਰਸੀ ਵਿੱਚ ਸੀ, ਬਾਦਸ਼ਾਹ ਨੂੰ ਇੰਨਾ ਪਛਤਾਵਾ ਹੋਇਆ ਕਿ ਉਹ ਆਪਣੇ ਕੀਤੇ ਗੁਨਾਹਾਂ 'ਤੇ ਇੰਨਾ ਸ਼ਰਮਸ਼ਾਰ ਹੋ ਗਿਆ, ਮੌਤ ਦੇ ਬਿਸਤਰੇ 'ਤੇ ਅਜਿਹਾ ਪਿਆ ਕਿ ਮਰ ਕੇ ਹੀ ਖਹਿੜਾ ਛੁੱਟਿਆ। ਇਹ ਸੀ ਚਿੱਠੀ ਦੀ ਕਰਾਮਾਤ। ਪਰ ਭਾਈ ਕੀ ਕਰੀਏ, ਕੀ ਕਹੀਏ, ਲੋਕੀ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ। ਹੁਣ ਤਾਂ ਗੱਲ ਮੋਬਾਈਲ, ਫੇਸਬੁੱਕ ਅਤੇ WhatsApp ਤੱਕ ਚਲੀ ਗਈ ਅਤੇ ਚਿੱਠੀ ਤਾਂ ਵਿਚਾਰੀ ਬੀਤੇ ਦੀ ਗੱਲ ਬਣ ਕੇ ਰਹਿ ਗਈ। ਅੱਜ ਜਦੋਂ ਡਾਕੀਏ ਕੋਲ ਵੇਖਦੇ ਹਾਂ, ਲੰਘਦੇ ਹਾਂ, ਤਾਂ ਬਿਜਲੀ ਦੇ ਬਿੱਲ, ਮੈਗਜ਼ੀਨ, ਟੈਲੀਫੋਨ ਦੇ ਬਿੱਲ ਜਾਂ ਕੋਈ ਟਾਵੇਂ ਟਾਵੇਂ ਪਾਰਸਲ ਵਗੈਰਾ ਹੀ ਦਿਖਾਈ ਦਿੰਦੇ ਹਨ। ਚਿੱਠੀ ਤਾਂ ਗੁਆਚ ਹੀ ਗਈ ਹੈ ਕਿਧਰੇ। ਪਰ ਇੱਕ ਗੱਲ ਜ਼ਰੂਰ ਹੈ ਕਿ ਚਿੱਠੀ ਬੜੀ ਪਿਆਰੀ ਅਤੇ ਰੋਮਾਂਟਿਕ ਚੀਜ਼ ਹੈ, ਜੋ ਚੇਤੇ ਆਉਣ 'ਤੇ ਮੂੰਹ ਮਿਠਾਸ ਨਾਲ ਭਰ ਜਾਂਦਾ ਹੈ। ਰੰਗੀਨ ਸੁਪਨਿਆਂ ਦੀ ਦੁਨੀਆ 'ਚ ਗੁਆਚ ਜਾਈਦਾ ਅਤੇ ਜੇ ਹੁਣ ਉਹ ਚਿੱਠੀ ਆ ਜਾਏ ਦੀ ਕਲਪਨਾ ਹੋਣ ਲੱਗ ਜਾਂਦੀ ਹੈ। ਧੰਨਵਾਦ।